ਪੰਜਾਬ 'ਚ ਉਹਨਾਂ ਸਾਰਿਆਂ ਦੇ ਨੰਬਰ ਅੱਜ ਮੇਰੇ ਕੋਲ ਆ ਜਾਣਗੇ, ਇੰਨਾ ਥੱਬਾ ਆ ਜਾਂਦਾ। ਹਰੇਕ ਤਹਿਸੀਲ ਵਾਈਜ਼ ਵੀ ਆਹ ਤਹਿਸੀਲ 'ਚ ਆਹ ਆਏ ਸੀ, ਆਹ ਫੋਨ ਨੰਬਰ ਹੈ ਇਹਨਾਂ ਦਾ। ਮੈਂ ਉਹਨਾਂ 'ਚੋਂ ਗੱਡੀ 'ਚ ਬੈਠਾ ਜਾਂ ਜਦੋਂ ਮੈਂ ਥੋੜ੍ਹਾ ਵਿਹਲਾ ਹੋ ਜਾਂ, ਮੈਂ ਉਹਨਾਂ 'ਚੋਂ ਕਿਸੇ ਨੂੰ ਵੀ ਫੋਨ ਕਰ ਲੈਂਦਾ ਮੈਂ ਵੀ ਸਤਿ ਸ਼੍ਰੀ ਅਕਾਲ ਜੀ, ਅੱਜ ਤੁਸੀਂ ਤਹਿਸੀਲ ਗਏ ਸੀ ਮਲੋਟ, ਕੰਮ ਹੋ ਗਿਆ? ਕਹਿੰਦੇ ਹਾਂਜੀ। ਪੈਸਾ ਤਾਂ ਨਹੀਂ ਲੱਗਿਆ ਕੋਈ ਵਾਧੂ? ਕਹਿੰਦੇ ਨਾ ਜੀ, ਜਿੰਨਾ ਸਟਾਮ ਸੀ ਉਨਾ ਹੀ ਲੱਗਿਆ। ਵਾਰੀ ਆ ਗਈ ਸੀ ਵਧੀਆ ਟਾਈਮ ਨਾਲ? ਹਾਂਜੀ, ਵਾਰੀ ਨਾਲ ਹੀ ਆ ਗਈ ਸੀ। ਕੋਈ ਕਿਸੇ ਨੇ ਵਸੀਕਾ ਨਵੀਸ ਨੇ ਜਾਂ ਕੋਈ ਹੋਰ ਕੋਈ ਐਂ ਤਾਂ ਨਹੀਂ ਕੀਤਾ? ਕਹਿੰਦੇ ਨਾ ਜੀ, ਦੱਸ ਦਿਓ ਜੀ। ਫਿਰ ਉਹ ਥੋੜ੍ਹਾ ਜਿਹਾ ਸ਼ੱਕ ਹੋ ਜਾਂਦਾ ਜਦੋਂ ਮੇਰੇ ਨਾਲ ਇੰਨਾ ਕੁ ਗੱਲ ਕਰਦੇ ਨੇ। ਕਹਿੰਦੇ ਕੌਣ ਬੋਲਦੇ ਹੋ ਤੁਸੀਂ? ਮੈਂ ਤੁਹਾਨੂੰ ਕੌਣ ਲੱਗਦਾ? ਕਹਿੰਦੇ ਭਗਵੰਤ ਮਾਨ ਦੀ ਆਵਾਜ਼ ਲੱਗਦੀ ਹੈ। ਮੈਂ ਹਾਂ, ਉਹੀ ਤਾਂ ਬੋਲਦੇ ਆ। ਹੁਣ ਸਾਢੇ ਸਤਾਰਾਂ ਸਾਲ ਦੇ ਤਾਂ ਕੈਸਟਾਂ ਆਉਣ ਲੱਗ ਗਏ ਸੀ, ਆਵਾਜ਼ ਤੋਂ ਤਾਂ ਪਹਿਲਾਂ ਹੀ ਜਾਣੂ ਨੇ ਉਹ ਕਦੋਂ ਦੇ, ਠੀਕ ਹੈ ਨਾ। ਉਹ ਕਹਿੰਦੇ ਐਂ ਕਰ ਲੈਂਦੇ ਹੁੰਦਾ ਮੁੱਖ ਮੰਤਰੀ ਫੋਨ? ਮੈਂ ਕਿਹਾ ਹਾਂਜੀ। ਐਂ ਸਿੱਧਾ ਹੀ? ਮੈਂ ਕਿਹਾ ਹਾਂ। ਮਤਲਬ ਐਂ ਐਂ ਕਦੇ ਕਿਸੇ ਨੂੰ ਵੀ ਲਾ ਲਓਗੇ ਫੋਨ? ਮੈਂ ਹਾਂ। ਤੇਰਾ ਨੰਬਰ? ਮੈਂ ਨੰਬਰ ਮੇਰਾ ਨੰਬਰ ਕਿੱਥੋਂ ਲਿਆ ਗਿਆ ਸੀਗਾ? ਉੱਥੋਂ ਤਹਿਸੀਲਦਾਰ ਤੋਂ ਲਿਆ। ਹੁਣ ਕੀ ਹੈ, ਤਹਿਸੀਲਦਾਰਾਂ ਨੂੰ ਤੇ ਡੀਸੀ ਚ ਆਫਿਸਾਂ ਨੂੰ, ਐਸਡੀਐਮ ਉਹਨਾਂ ਨੂੰ ਹੁਣ ਇਸ ਗੱਲ ਦਾ ਪੱਕਾ ਪਤਾ ਹੈ ਕਿ ਸ਼ਾਮ ਨੂੰ ਪਤੰਦਰ ਫੋਨ ਕਰਦਾ ਹੈ, ਕੀ ਪਤਾ ਕਿਹਨੂੰ ਕਰ ਲੇ। ਉਹ ਪਹਿਲਾਂ ਫੋਨ ਨੰਬਰ ਲੈਣ ਤੋਂ ਪਹਿਲਾਂ ਕਹਿੰਦੇ ਨੇ ਜੇ ਫੋਨ ਆਇਆ ਦੱਸ ਦੀਂ ਬਾਈ ਬਣ ਕੇ ਕੋਈ ਪੈਸਾ ਨਹੀਂ ਲਿਆ, ਵੀਰ ਬਣ ਕੇ ਮਰਵਾ ਨਾ ਦੇਈਂ ਕਿਤੇ, ਨਹੀਂ ਤਾਂ ਪੰਗਾ ਨਾ ਹੋਵੇ। ਆ ਹੈ, ਮੈਂ ਇਸੇ ਕੰਮ ਤੇ ਹੀ ਆ, ਮੇਰਾ ਘੰਟਾ ਵਧੀਆ ਲੰਘ ਜਾਂਦਾ ਉਹਦੇ ਨਾਲ। ਸੋ ਨਵੇਂ ਨਵੇਂ ਤਰੀਕੇ ਕੱਢਾਂਗੇ ਆਪਾਂ ਤਾਂ। ਪਰਮਾਤਮਾ ਨੇ ਮੌਕਾ ਦਿੱਤਾ, ਜੇ ਇਸ ਮੌਕੇ 'ਚ ਵੀ ਆਪਾਂ ਪੰਜਾਬ ਨੂੰ ਬਦਲ ਨਾ ਸਕੇ, ਲੋਕਾਂ ਦੀ ਜ਼ਿੰਦਗੀ ਨਾ ਸੁਧਾਰ ਸਕੇ, ਫਿਰ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਲਾਂਭੇ ਦੇਣਗੀਆਂ ਵੀ ਇੰਨਾ ਵਧੀਆ ਮੌਕਾ ਮਿਲ ਗਿਆ ਸੀ, ਤੁਸੀਂ ਕੀਤਾ ਕਿਉਂ ਨਹੀਂ ਫਿਰ। ਸੋ ਮੇਰੇ ਲਈ ਤਾਂ ਇੱਕ ਇੱਕ ਘੰਟਾ, ਇੱਕ ਇੱਕ ਪਲ ਬਹੁਤ ਕੀਮਤੀ ਹੈ। ਕੋਈ ਮਨ 'ਚ ਖੋਟ ਨਹੀਂ, ਕੁਛ ਨਹੀਂ। ਦੋ ਸਵਾ ਦੋ ਸਾਲ ਹੋ ਗਏ, ਇੱਕ ਰੁਪਈਏ ਦਾ ਇਲਜ਼ਾਮ ਲਾ ਕੇ ਦਿਖਾ ਦਿਓ, ਇੱਕ ਰੁਪਈਏ ਦਾ ਬਾਜ਼ਾਰ ਨਹੀਂ ਮੈਂ, ਇੱਕ ਰੁਪਈਏ ਦਾ। ਕਿਰਾਏ ਤੇ ਘਰ ਇੱਥੇ ਹੀ ਹੈ, ਸੰਗਰੂਰ ਵਾਲਾ ਕਿਰਾਏ ਤੇ ਹੈ, ਹੁਣ ਜਲੰਧਰ ਵਾਲਾ ਵੀ ਕਿਰਾਏ ਤੇ ਹੈ। ਉਹਨਾਂ ਇਹ ਫਾਇਦਾ ਹੋ ਜਾਊਗਾ ਥੋੜ੍ਹਾ ਜਿਹਾ, ਹਫ਼ਤੇ 'ਚ ਦੋ ਦਿਨ ਜਲੰਧਰ ਜਾਇਆ ਕਰਾਂਗੇ ਤਾਂ ਕਿ ਉਹਨਾਂ ਨੂੰ ਚੰਡੀਗੜ੍ਹ ਨਾ ਆਉਣਾ ਪਵੇ। ਡੂਢ ਦੋ ਸੌ ਕਿਲੋਮੀਟਰ ਪੈ ਜਾਂਦਾ ਜੀ, ਜਾਣ ਆਉਣ ਚਾਰ ਸੌ ਕਿਲੋਮੀਟਰ ਪੈ ਜਾਂਦਾ ਜੀ, ਦਿਹਾੜੀ ਫੁੱਟਦੀ ਹੈ, ਤੇਲ ਲੱਗਦਾ। ਹੁਣ ਉਹ ਅੰਮ੍ਰਿਤਸਰ ਵਾਲੇ, ਪਠਾਨਕੋਟ ਵਾਲੇ, ਪੱਟੀ ਵਾਲੇ, ਤਰਨਤਾਰਨ ਵਾਲੇ, ਖਡੂਰ ਸਾਹਿਬ ਵਾਲੇ, ਹੁਸ਼ਿਆਰਪੁਰ ਵਾਲੇ, ਉਹ ਜਲੰਧਰ ਆਇਆ ਕਰਨਗੇ। ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਹਾਂ ਜੀ, ਉਹ ਤਾਂ ਕੋਠਿਆਂ 'ਚ ਵੀ ਜਾਂਦੇ ਹਾਂ, ਜਿਹੜੇ ਕੋਠੇ ਬਣੇ ਹੋਏ ਨੇ, ਹੱਥ ਜੋੜ ਕੇ ਖਿਆਲ ਰੱਖਿਓ ਜੀ, ਵੋਟਾਂ ਪਾਇਓ। ਜਦੋਂ ਸਰਕਾਰ ਬਣ ਜਾਂਦੀ ਹੈ, ਕਹਿੰਦੇ ਚੰਡੀਗੜ੍ਹ ਆ ਜਾਓ। ਕਿਉਂ ਚੰਡੀਗੜ੍ਹ ਕਿਉਂ ਆਈਏ ਵੀ ਸਰਕਾਰ ਇੱਥੇ ਆਵੇ? ਐਸੇ ਕਰਕੇ ਹੁਣ ਦਫ਼ਤਰ ਖੋਲ੍ਹਣ ਲੱਗੇ ਹਾਂ ਸਾਰੇ ਜ਼ਿਲ੍ਹਿਆਂ 'ਚ, ਇੱਥੇ ਆ ਜਾਓ। ਚੰਡੀਗੜ੍ਹ ਘੱਟ ਤੋਂ ਘੱਟ ਗੇੜਾ ਲੱਗੂਗਾ ਚੰਡੀਗੜ੍ਹ ਦਾ। ਐਮ ਐਲ ਏ ਸਾਹਿਬਾਨ ਨੂੰ ਵੀ ਸਾਰਿਆਂ ਨੂੰ ਕਹਿਤਾ, ਚੰਡੀਗੜ੍ਹ ਘੱਟ ਆਇਆ ਕਰੋ, ਲੋਕਾਂ 'ਚ ਜ਼ਿਆਦਾ ਰਿਹਾ ਕਰੋ। ਉਹ ਜਿੱਥੇ ਚੰਡੀਗੜ੍ਹ ਭੇਜਦੇ ਨੇ ਉੱਥੇ ਰਹੋ। ਮੈਂ ਕਿਹਾ ਸੋ ਤੁਹਾਡਾ ਤਾਂ ਕੋਈ ਦੇਣ ਦੇ ਹੀ ਨਹੀਂ ਸਕਦਾ ਪਬਲਿਕ ਦਾ, ਨਾ ਕੋਈ ਪੈਸਾ ਲੱਗਿਆ ਸਾਡਾ, ਨਾ ਕੋਈ ਦਾਰੂ ਵੰਡੀ ਅਸੀਂ। ਤੁਸੀਂ ਤਾਂ ਐਡੇ ਐਡੇ ਧੁਰੰਧਰ ਹਰਾਤੇ। ਕਿਤੇ ਮਹਿੰਦਰ ਮਾਸਟਰ ਦੇ ਮੁੰਡੇ ਨੇ ਸੋਚਿਆ ਸੀ ਜ਼ਿੰਦਗੀ 'ਚ ਕਿ ਮੁੱਖ ਮੰਤਰੀ ਇੱਕ ਸਟੇਟ ਦਾ ਬਣਾ ਦੇਣਗੇ, ਲੋਕ ਬਣਾ ਦੇਣਗੇ ਇੰਨੇ ਵੱਡੀ ਤਾਕਤ ਨਾਲ? ਕਮਾਲ ਹੈ ਯਾਰ। ਸੋਚਿਆ ਸੋਚ ਨਾ ਹੋਈਏ ਜੋ ਸੋਚਿਆ ਲੱਖ ਵਾਰ, ਗੁਰੂ ਨਾਨਕ ਸਾਹਿਬ ਨੇ ਕਿਹਾ। ਸੋਚ ਕੇ ਨਹੀਂ ਹੁੰਦਾ, ਪਰ ਜੇ ਹੁਣ ਮੌਕਾ ਮਿਲ ਹੀ ਗਿਆ ਨਾ, ਫਿਰ ਹੱਥੋਂ ਨਹੀਂ ਜਾਣ ਦੇਣਾ ਇਹ ਹੁਣ। ਫਿਰ ਆਪਣੇ ਤਾਂ ਸੰਗਰੂਰ ਜ਼ਿਲ੍ਹੇ 'ਚ ਪਹਿਲੀ ਵਾਰ ਤਾਂ ਸ਼ਕਤੀ ਆਈ ਹੈ ਇਹ ਜੀ। ਨਹੀਂ, ਪਹਿਲਾਂ ਸ਼ਕਤੀ ਦੋ ਇੱਕ ਪਰਿਵਾਰ 'ਚ ਹੀ ਸੀ, ਉੱਥੇ ਫਿਰਦੀ ਰਹਿੰਦੀ ਸੀ ਸ਼ਕਤੀ, ਬਾਹਰ ਕੱਢੀ ਹੋਈ ਨਹੀਂ। ਹੁਣ ਉਹ ਚਲੀ ਗਈ, ਹੁਣ ਆਪ ਘੁੰਮੀ ਜਾਂਦੇ ਨੇ, ਸ਼ਕਤੀ ਕਿੱਥੇ ਹੈ, ਉਹ ਤਾਂ ਲੰਘ ਗਈ ਹੁਣ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਆ ਕਿ ਤੁਸੀਂ ਬਹੁਤ ਵੱਡੇ ਹੋ, ਆਪਣੇ ਆਪ ਦੀ ਕੀਮਤ ਪਛਾਣੋ। ਤੁਸੀਂ ਰਾਜ ਤੁਸੀਂ ਲਿਆਉਂਦੇ ਹੋ, ਰਾਜ ਤੁਸੀਂ ਡੇਗਦੇ ਵੀ ਹੋ। ਸੋ ਇਸ ਕਰਕੇ ਚੰਗੇ ਬੰਦਿਆਂ ਨੂੰ ਹਮੇਸ਼ਾ ਜਿਤਾ ਕੇ ਭੇਜਿਆ ਕਰੋ, ਜਿਹੜੇ ਤੁਹਾਡੇ ਵਰਗੇ ਹੋਣ, ਤੁਹਾਡੇ ਵਾਂਗੂ ਪਿੰਡੇ ਤੇ ਗਰੀਬੀਆਂ ਹੰਢਾਈਆਂ ਹੋਣ, ਪਤਾ ਹੋਵੇ ਖੱਚਰ ਰੇਹੜੇ ਵਾਲੇ ਦਾ ਕੀ ਦੁੱਖ ਹੈ, ਮੂੰਗਫਲੀ ਦੀ ਰੇਹੜੀ ਵਾਲੇ ਦਾ ਕੀ ਦੁੱਖ ਹੈ, ਇਹ ਪਤਾ ਹੋਵੇ ਬਸ। ਇੰਨਾ ਕੁ ਫਰਕ ਹੈ ਬਸ, ਹੋਰ ਕੋਈ ਫਰਕ ਨਹੀਂ। ਮੈਨੂੰ ਇੱਕ ਕੁੜੀ ਮਿਲੀ ਜਹਾਜ਼ 'ਚ, ਮੈਂ ਦਿੱਲੀ ਜਾ ਰਿਹਾ ਸੀ ਚੰਡੀਗੜ੍ਹੋਂ। ਕੁੜੀ ਸੀ, ਉਹਦੀ ਮਾਂ ਸੀ, ਉਹਦਾ ਬਾਪੂ ਸੀ, ਉਹਦਾ ਭਾਈ ਸੀ, ਉਹਦੀ ਭਾਬੀ ਸੀ, ਨਵਾਂ ਵਿਆਹ ਹੋਇਆ ਸੀ, ਚੂੜਾ ਪਾਇਆ ਹੋਇਆ ਸੀ ਕੁੜੀ ਦੇ, ਤੇ ਉਹਦੀ ਦਾਦੀ ਸੀ ਸੱਤਰ ਕੁ ਸਾਲ ਦੀ। ਉਹ ਮੈਨੂੰ ਕਹਿੰਦੀ ਅੱਜ ਮੇਰਾ ਬਹੁਤ ਵੱਡਾ ਦਿਨ ਹੈ, ਬਹੁਤ ਵੱਡਾ ਮੇਰੀ ਜ਼ਿੰਦਗੀ ਦਾ ਦਿਨ ਹੈ। ਮੈਂ ਕਿਵੇਂ? ਉਹ ਕਹਿੰਦੀ ਵੀਰੇ ਤੁਸੀਂ ਮੈਨੂੰ ਪਟਵਾਰੀ ਦੀ ਨੌਕਰੀ ਦੇਤੀ। ਮੈਂ ਕਿਹਾ ਅੱਛਾ। ਕਹਿੰਦੀ ਮੈਂ ਪਟਵਾਰੀ ਲੱਗ ਗਈ ਤੇ ਪਹਿਲੀ ਤਨਖਾਹ ਮਿਲੀ ਹੈ ਮੈਨੂੰ ਹੁਣ। ਤੇ ਕਹਿੰਦੀ ਮੈਂ ਘਰਦਿਆਂ ਨਾਲ ਵਾਅਦਾ ਕੀਤਾ ਹੋਇਆ ਸੀ, ਜਿੱਦੇ ਮੈਨੂੰ ਸਰਕਾਰੀ ਨੌਕਰੀ ਮਿਲ ਗਈ, ਮੈਨੂੰ ਪਹਿਲੀ ਤਨਖਾਹ ਮਿਲੀ ਤਾਂ ਮੈਂ ਪਹਿਲੀ ਤਨਖਾਹ ਨਾਲ ਆਪਣੇ ਸਾਰੇ ਟੱਬਰ ਨੂੰ ਜਹਾਜ਼ ਦਾ ਝੂਟਾ ਦਵਾਉਂਗੀ। ਕਹਿੰਦੀ ਅੱਜ ਮੈਂ ਦਿੱਲੀ ਲੈ ਕੇ ਚੱਲੀ ਹਾਂ ਆਪਣੇ ਸਾਰੇ ਪਰਿਵਾਰ ਨੂੰ। ਕਿੱਡੀ ਵੱਡੀ ਗੱਲ ਹੈ ਜੀ, ਦੇਖੋ ਕਿੰਨੀ ਖੁਸ਼ੀ ਹੋਈ ਹੋਊਗੀ ਉਸ ਕੁੜੀ ਨੂੰ, ਕਿੰਨੀ ਉਹਦੇ ਦਾਦੀ ਨੂੰ ਖੁਸ਼ੀ ਹੋਊਗੀ ਜ਼ਿੰਦਗੀ 'ਚ ਵੀ ਮੇਰੀ ਪੋਤੀ ਨੇ ਮੈਨੂੰ ਜਹਾਜ਼ 'ਚ ਚੜਾ ਝੂਟਾ ਦਵਾਤਾ। ਛੋਟੀਆਂ ਛੋਟੀਆਂ ਖੁਸ਼ੀਆਂ ਨੇ ਇਹ, ਪਰ ਇਹਨਾਂ ਨੇ ਖੋਹ ਲਈਆਂ ਸੀ ਆਪਾਂ ਤੋਂ ਇਹ। ਹੁਣ ਇਹ ਖੁਸ਼ੀਆਂ ਵਾਪਸ ਆਉਣਗੀਆਂ। ਮਹਾਰਾਜਾ ਰਣਜੀਤ ਸਿੰਘ ਜੀ ਨੂੰ ਅੱਜ ਯਾਦ ਕਰਕੇ ਸੱਚੇ ਦਿਲੋਂ ਕਹਿਣਾ ਚਾਹੁੰਦਾ, ਉਹਨਾਂ ਉਹਨਾਂ ਦੇ ਤਾਂ ਪੈਰ ਵਰਗੇ ਵੀ ਨਹੀਂ ਹੈਗੇ, ਪਰ ਕੋਸ਼ਿਸ਼ ਕਰ ਸਕਦੇ ਹਾਂ ਕਿ ਇਨਸਾਫ ਮਿਲੇ, ਸਾਰਿਆਂ ਦੀ ਤਰੱਕੀ ਹੋਵੇ, ਸਾਰੇ ਘਰਾਂ 'ਚ ਦੀਵੇ ਜਗਣ, ਸਾਰੇ ਘਰਾਂ ਦੇ ਚੁੱਲ੍ਹੇ ਬਲਣ, ਕੋਈ ਬੰਦਾ ਭੁੱਖਾ ਨਾ ਸੌਵੇਂ, ਕਿਸੇ ਨਾਲ ਕੋਈ ਗੱਲ ਬੇਇਨਸਾਫੀ ਨਾ ਹੋਵੇ। ਬਸ ਅੱਜ ਦੇ ਦਿਨ ਉਹਨਾਂ ਨੂੰ ਮੈਂ ਹੀ ਸ਼ਰਧਾਂਜਲੀ ਦਿੰਦਾ ਉਹਨਾਂ ਨੂੰ ਮੈਂ।
ਮੈਂ ਬਡਰੁੱਖਾਂ ਵਾਲਿਆਂ ਦਾ, ਅੱਛਾ ਇੱਥੇ ਦਾ ਜਿਹੜਾ ਉਹ ਦੇਖ ਲਓ, ਜਿਹੜਾ ਹੁਣ ਨੂੰ ਕਾਲਜ ਬਣ ਜਾਣਾ ਸੀ, ਮੇਵਾ ਸਿੰਘ ਜੀ ਬੈਠੇ, ਹੁਣ ਨੂੰ ਕਾਲਜ ਬਣ ਜਾਣਾ ਸੀਗਾ ਜੀ, ਬਲਕਿ ਬਣਾਉਣਾ ਉਹਨਾਂ ਨੂੰ ਚਾਹੀਦਾ ਸੀ, ਉਹ ਬਣਨ ਨਹੀਂ ਦਿੰਦੇ। ਤੁਹਾਡੇ ਤੁਹਾਡੇ ਜਵਾਕ ਨਾ ਡਾਕਟਰ ਬਣ ਜਾਣ ਕਿਤੇ, ਰਫੜ ਪਾ ਲਿਆ। ਕੀ ਰੌਲਾ ਹੈ ਬਈ? ਸਰਕਾਰ ਵੱਲੋਂ ਕੋਈ ਪ੍ਰੋਬਲਮ ਨਹੀਂ, ਪੈਸੇ ਜਾਰੀ ਕਰਾਉਣੇ। ਹਸਪਤਾਲ ਦੋ ਸੌ ਵੀਹ ਬੈੱਡ ਤੇ ਪਲੱਸ ਦੋ ਸੌ ਵੀਹ, ਚਾਰ ਸੌ ਚਾਲੀ ਬੈੱਡ ਦਾ ਹਸਪਤਾਲ ਬਣਨਗੇ ਜੀ ਸੰਗਰੂਰ 'ਚ, ਕਾਲਜ ਬਣੂਗਾ ਜੀ। ਫਿਰ ਉਸ ਤੋਂ ਬਾਅਦ ਕਿੰਨਾ ਕੁਝ ਨਾਲ ਆਊਗਾ ਨਾ, ਭਗਵੰਤ ਮਾਨ ਦਾ ਨਾਂ ਨਾ ਆ ਜੇ। ਮੈਂ ਕਿਹਾ ਯਾਰ ਤੁਹਾਡਾ ਲਾ ਦਾਂਗੇ ਪੱਥਰ, ਆਪਦਾ ਲਾ ਲਿਓ ਬਸ, ਉਹ ਬਣਨ ਤਾਂ ਦੇ ਦਿਓ। ਉਹ ਬੈਠੇ ਜੀ, ਆ ਬੈਠੇ, ਮੈਂ ਦੇਖ ਕੇ ਆਇਆ, ਦੱਸੋ ਕੀ ਕਰੀਏ ਇਹਨਾਂ ਦਾ? ਇਹ ਕੰਮ ਹੁੰਦਾ ਸਰਕਾਰਾਂ ਦਾ ਕਿ ਕਿ ਬਣਦੇ ਕੰਮ ਦਾ ਰੋਕਣਾ। ਪਹਿਲਾਂ ਮੇਰੀਆਂ ਗ੍ਰਾਂਟਾਂ ਬਾਰੇ ਐਂ ਕਰਦੇ ਰਹੇ, ਭਗਵੰਤ ਮਾਨ ਦੀ ਗ੍ਰਾਂਟ ਨਹੀਂ ਲੱਗਣ ਦੇਣੀ। ਉਹ ਯਾਰ ਲੋਕਾਂ ਦਾ ਪੈਸਾ ਲੋਕਾਂ ਨੂੰ ਦਿੰਨਾ ਮੈਂ। ਸੋ ਦੋ ਤਿੰਨ ਉਹਦੀਆਂ ਆਪਸ਼ਨਾਂ ਕੱਢੀਆਂ ਨੇ। ਇੱਥੇ ਮਸਤੂਆਣਾ ਸਾਹਿਬ ਹੀ ਬਣਨਾ, ਉਹਦੀਆਂ ਦੋ ਤਿੰਨ ਕੇਂਦਰ ਨੂੰ ਅਸੀਂ ਪੁੱਛਿਆ। ਹੁਣ ਦੋ ਤਿੰਨ ਆਪਸ਼ਨਾਂ ਮੈਂ ਸਾਰੇ ਕਮੇਟੀ ਨੇ ਮੀਟਿੰਗ ਕੀਤੀ ਸੀ, ਘਰੇ ਬੁਲਾਏ ਸੀ ਮੈਂ ਸਾਰੇ, ਸਹਿਮਤੀ ਵੀ ਹੈ, ਅਰਦਾਸ ਕੀਤੀ ਹੋਈ ਹੈ ਇਹਨਾਂ ਨੇ ਕਿ ਬਣਾਉਣਾ ਤਾਂ ਇੱਥੇ ਹੀ ਹੈ ਤੇ ਜ਼ਰੂਰ ਇੱਥੇ ਹੀ ਬਣਾਵਾਂਗੇ, ਮੈਂ ਤੁਹਾਡੇ ਨਾਲ ਹਾਂ, ਪਰ ਮੈਂ ਚਾਹੁੰਦਾ ਕਿ ਆਪਾਂ ਇਸ ਰੱਫੜ 'ਚ ਪੈ ਕੇ ਸਾਲ ਨਾ ਖਰਾਬ ਕਰ ਲਈਏ। ਸੋ ਉਹਦਾ ਕੋਈ ਹੱਲ ਕੱਢਣ ਲੱਗੇ ਹੋਏ ਹਾਂ ਅਸੀਂ। ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ। ਦੋ ਦੋ ਕਾਲਜ ਬਰਾਬਰ ਅੱਧੇ ਅੱਧੇ ਬਣ ਗਏ ਜੀ, ਹੁਸ਼ਿਆਰਪੁਰ ਤੇ ਕਪੂਰਥਲਾ। ਇੱਕ ਆਪਾਂ ਨੂੰ ਕਮਿਊਨਿਟੀ ਕਾਲਜ ਮਿਲਿਆ ਮਲੇਰਕੋਟਲੇ। ਮੈਡੀਕਲ ਕਾਲਜ ਆਪਣੇ ਇੰਨੇ ਹੋ ਜਾਣਗੇ, ਡਾਕਟਰ ਬਣ ਜਾਣਗੇ ਆਪਣੇ ਧੀਆਂ ਪੁੱਤ, ਕਿੰਨਿਆਂ ਨੂੰ ਨੌਕਰੀਆਂ ਮਿਲਣਗੀਆਂ, ਕਿੰਨਿਆਂ ਨੂੰ ਰੋਜ਼ਗਾਰ ਮਿਲੂਗਾ। ਨਾ ਕੋਈ ਫਿਕਰ ਨਹੀਂ ਇਸ ਗੱਲ ਦਾ। ਅਸੀਂ ਤਾਂ ਜੀ ਸੁਪਰੀਮ ਕੋਰਟ ਜਾਵਾਂਗੇ ਇਸ ਤਾਂ ਜੀ ਫਲਾਣਾ ਉਹ ਉੱਨੀ ਸੌ ਚੌਂਹਠ ਦਾ ਪਤਾ ਨਹੀਂ ਕਿਹੜਾ ਕੱਢਿਆ ਹੋਇਆ ਯਾਰ, ਕਿਹੜੀ ਗੱਲ ਆ ਯਾਰ। ਉਹ ਗਰੀਬ ਵੀ ਪੱਖਾ ਦਾਨ ਕਰ ਦਿੰਦਾ ਓਏ ਬਾਪੂ ਦੇ ਭੋਗ ਤੇ, ਕਦੇ ਕੁਝ ਦੇ ਵੀ ਦਿਓ ਲੋਕਾਂ ਨੂੰ, ਲਿਆਈ ਹੈ ਲੋਕਾਂ ਤੋਂ ਬਸ। ਤਾਂ ਹੀ ਤਾਂ ਫਿਰ ਛਿੱਤਰਾਂ ਦੇ ਹਾਰ ਪਾਈ ਬੈਠੇ ਨੇ ਇੱਥੇ, ਹੋਰ ਕਿਹੜੇ ਹਾਰ ਪਾਉਣ? ਲੋਕਾਂ ਨੇ ਫੁੱਲਾਂ ਦੇ ਪਾ ਕੇ ਦੇਖ ਲਏ, ਜਦੋਂ ਇਹ ਕਾਬਲ ਹੀ ਹੈ ਨਹੀਂ ਫੁੱਲਾਂ ਦੇ, ਫਿਰ ਛਿੱਤਰਾਂ ਦੇ ਪੈਣਗੇ। ਲੋਕ ਕੀ ਕਰਨ ਫਿਰ? ਹੁਣ ਅੱਕੇ ਪਿਆ ਸਹੁੰ ਲੱਗੇ ਮੈਂ, ਰੋਜ਼ ਰੋਜ਼ ਕੋਈ ਨਾ ਕੋਈ ਡਿੱਕਾ, ਰੋ ਕੋਈ ਨਾ ਕੋਈ ਪੰਗਾ, ਸੁਪਰੀਮ ਕੋਰਟ ਜਾਵਾਂਗੇ ਜੀ, ਹਾਈ ਕੋਰਟ ਜਾਵਾਂਗੇ, ਆਹ ਸਰਕਾਰ ਐਂ ਕਿਉਂ ਕਰਦੀ ਹੈ ਲੈ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਮੈਂ ਅੱਜ ਕਿ ਸਜਦਾ ਕਰਦੇ ਹਾਂ ਉਸ ਮਹਾਨ ਸ਼ਾਸਕ ਨੂੰ, ਉਸ ਮਹਾਨ ਜਰਨੈਲ ਨੂੰ, ਜਿਹਨੇ ਲੋਕਾਂ ਦਾ ਰਾਜ ਲਿਆਂਦਾ, ਜਿਹਨੇ ਲੋਕਾਂ ਨੂੰ ਪੁੱਛ-ਪੁੱਛ ਕੇ ਫੈਸਲੇ ਲਏ, ਜਿਹਨੇ ਬਿਠਾ ਕੇ ਕਿਹਾ ਹਾਂ ਬਈ ਕੀ ਕਰਨਾ ਚਾਹ ਕੀ ਕਰਾਉਣਾ ਚਾਹੁੰਦੇ ਹੋ, ਕਰ ਦਿਓ, ਜਿਹਨੇ ਗੁਰੂ ਸਾਹਿਬ ਦੀ ਰਜ਼ਾ 'ਚ ਰਹਿ ਕੇ ਸਾਰਾ ਰਾਜ ਕੀਤਾ। ਮਹਾਰਾਜਾ ਦਲੀਪ ਸਿੰਘ ਜਦੋਂ ਪੈਦਾ ਹੋਏ, ਅਕਾਲ ਤਖਤ ਸਾਹਿਬ ਦੇ ਸਾਹਮਣੇ ਗੁਰੂ ਸਾਹਿਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਅਖੰਡ ਪਾਠ ਸਾਹਿਬ ਕਰਵਾਇਆ ਸੀ, ਬਿਲਕੁਲ ਅਕਾਲ ਤਖਤ ਸਾਹਿਬ ਦੇ ਸਾਹਮਣੇ।
ਸੋ ਉਹ ਰਜਾ 'ਚ ਰਹਿਣ ਵਾਲੇ ਬੰਦੇ ਸੀ, ਗੁਰੂ ਨੂੰ ਮੰਨਣ ਵਾਲੇ ਬੰਦੇ ਸੀ। ਇਹ ਤਾਂ ਰਜਾ 'ਚ ਵੀ ਨਹੀਂ ਹੈਗੇ, ਗੁਰੂ ਨੂੰ ਤਾਂ ਸਮਝਦੇ ਕੱਖ ਨਹੀਂ ਹੈ। ਸੋ ਇਹ ਤਾਂ ਆਪ ਹੀ ਬਣ ਗਏ ਹੁਣ ਆਪਦੇ ਆਪ। ਇਹਨਾਂ ਤੋਂ ਇਹਨਾਂ ਤੋਂ ਬਚਿਓ। ਆ ਤੁਹਾਡਾ ਪੋਤਾ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਵੱਡਾ ਭਾਈ ਆ, ਤੁਹਾਡੇ ਵਰਗਾ ਹੀ ਆ। ਉਵੇਂ ਜਿਵੇਂ ਐਂ ਪਹਿਲਾਂ ਸੀ ਮੈਂ, ਐਂ ਹੋਣਾ ਤੇ ਐਂ ਰਹਾਂਗੇ ਬਸ। ਬਾਕੀ ਸਾਰੇ ਜਿੰਨੇ ਵੀ ਮੇਰੇ ਮਿੱਤਰ ਦੋਸਤ ਬੈਠੇ ਆ ਸਾਹਮਣੇ, ਸੁਨਾਮ ਤੋਂ ਵੀ ਬੈਠੇ ਆ, ਬਚਨ ਬੇਦਿਲ ਹੋਰੀ ਵੀ ਆਏ ਹੋਏ ਆ, ਬਾਕੀ ਸਾਰੇ ਬਡਰੁੱਖਾਂ ਵਾਲੀ ਪੂਰੀ ਟੀਮ ਆਈ ਹੋਈ ਹੈ ਤੇ ਸਾਰੇ ਹੀ ਸਾਡੇ ਚਹੇਤੇ ਹੋ। ਆਉਣ ਵਾਲੇ ਦਿਨਾਂ 'ਚ ਸੰਗਠਨ 'ਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ, ਸਰਕਾਰ 'ਚ ਵੀ ਅਹੁਦੇ ਮਿਲਣਗੇ ਵਲੰਟੀਅਰਾਂ ਨੂੰ ਆਉਣ ਵਾਲੇ ਦਿਨਾਂ 'ਚ। ਮੈਂ ਨੋਟ ਕਰ ਲਿਆ, ਲਿਸਟਾਂ ਮੰਗਾ ਲਈਆਂ, ਜਿਹੜੇ ਘਰਦਿਆਂ ਨਾਲ ਲੜ ਕੇ ਆਪਦੇ ਮੋਟਰਸਾਈਕਲ 'ਚ ਆਪ ਹੀ ਤੇਲ ਪਵਾ ਕੇ ਮੇਰੀ ਗੱਡੀ ਮੂਹਰੇ ਆ ਕੇ ਮੋਟਰਸਾਈਕਲ ਲਾ ਲੈਂਦੇ ਆ, ਮੈਂ ਨਿਸ਼ਾਨਦੇਹੀ ਕਰ ਲਈ ਉਹਨਾਂ ਦੀ, ਉਹਨਾਂ ਨੂੰ ਅਹੁਦੇ ਵੀ ਮਿਲਣਗੇ, ਨੌਕਰੀਆਂ ਵੀ ਮਿਲਣਗੀਆਂ, ਸਰਕਾਰ ਦੇ ਵਿੱਚ ਹਿੱਸਾ ਪਊਗਾ ਵੱਡੇ ਪੱਧਰ ਤੇ।